ਦਿੜਬਾ ਦੇ ਪਿੰਡ ਖਨਾਲ ਅੰਦਰ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ 22 ਸਾਲਾ ਨੌਜਵਾਨ ਜਸ਼ਨਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਸ਼ੱਕੀ ਹਾਲਾਤਾਂ ਵਿੱਚ ਸੁੰਨਸਾਨ ਜਗ੍ਹਾ ਤੇ ਪਈ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਹੁਣ ਤੱਕ ਦੋ ਨੌਜਵਾਨਾਂ ਖਿਲਾਫ ਜਿਹੜਾ ਕਿ ਮਾਮਲਾ ਦਰਜ ਕੀਤਾ ਹੈ। ਗੱਲ ਆਖੀ ਜਾ ਰਹੀ ਹੈ ਕਿ 22 ਸਾਲਾ ਜਸ਼ਨਪ੍ਰੀਤ ਆਪਣੇ ਮਾਤਾ-ਪਿਤਾ ਦੇ ਨਾਲ ਪਿੰਡ ਖਨਾਲ ਕਲਾਂ ਵਿਖੇ ਰਹਿ ਰਿਹਾ ਸੀ, ਆਪਣੇ ਪਿਤਾ ਦੇ ਨਾਲ ਖੇਤੀ ਕਰਵਾਉਂਦਾ ਸੀ।
4:30 ਤੋਂ 5:30 ਵਜੇ ਤੱਕ ਬੱਚਿਆਂ ਨੂੰ ਭਜਾਉਣ ਵਾਸਤੇ ਜਾਂਦਾ ਹੁੰਦਾ ਰੋਡ ਦੇ ਉੱਪਰ। ਉਸ ਦਿਨ ਮੈਂ ਜਾਣੀ ਕਿ ਪ੍ਰੋਗਰਾਮ ਕਰ ਥੱਕਿਆ ਹੋਇਆ ਸੀ, ਮੈਂ ਨਹੀਂ ਜਾ ਪਾਇਆ ਤੇ ਬੱਚੇ ਗਏ। ਬੱਚਿਆਂ ਨੇ ਸਵੇਰੇ ਦੇਖਿਆ ਜਾਣੀ ਕਿ 5 ਕੁ ਵਜੇ ਇਹ ਆਪਣੇ ਕੈਂਚੀਆਂ ਦੇ ਵਿੱਚ ਜਾਣੀ ਕਿ ਪਿਆ ਹੋਇਆ ਸੀ, ਹੱਥ ਦੇ ਵਿੱਚ ਇਹਦੇ ਦਵਾਈ ਦੀ ਬੋਤਲ ਰੱਖੀ ਹੋਈ ਸੀ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਫੌਜੀ ਸਾਹਿਬ ਆਹ ਕਰਕੇ ਆਇਆ ਗੱਲ ਹੈ, ਮੈਨੂੰ ਉਠਾ ਲਿਆ। ਜਾਣੀ ਕਿ ਮੈਂ ਉੱਥੇ ਪਹੁੰਚਿਆ ਤੇ ਕੋਈ ਵੀ ਬੰਦਾ ਉਹਦੇ ਕੋਲ ਖੜਨ ਨੂੰ ਤਿਆਰ ਨਹੀਂ ਸੀ ਉਹਦੇ ਕੋਲੇ। ਜਦੋਂ ਮੈਂ ਸੋਚਿਆ, ਇਨਸਾਨੀਅਤ ਦੇ ਨਾਤੇ ਮੈਂ ਸੋਚਿਆ ਵੀ ਆਪਾਂ ਨੂੰ ਕਿਸੇ ਦਾ ਮੁੰਡਾ ਹੈ, ਸਾਨੂੰ ਸਿਆਣ ਦੇ ਵਿੱਚ ਨਹੀਂ ਆਇਆ।
ਹਾਲਤ ਕਹੇ ਜੀ ਸੀ ਉਹਦੀ?
ਹਾਲਤ ਜਾਣੀ ਕਿ ਮੂੰਹ ਵਗੈਰਾ ਸੁੱਜਿਆ ਹੋਇਆ ਸੀ ਹਨਾ, ਬਾਕੀ ਪਛਾਣ ਦੇ ਵਿੱਚ ਨਹੀਂ ਆਇਆ ਨਾ ਲੜਕਾ। ਤੇ ਉਸ ਤੋਂ ਬਾਅਦ ਮੈਂ ਦੇਖਿਆ ਵੀ ਆਪਾਂ ਨੂੰ ਖਬਰ ਕਰਨੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਉਸੇ ਟਾਈਮ ਮੈਂ ਐਂਬੂਲੈਂਸ ਨੂੰ ਕਾਲ ਕੀਤਾ ਤੇ 10 ਮਿੰਟਾਂ ਦੇ ਵਿੱਚ ਐਂਬੂਲੈਂਸ ਪਹੁੰਚੀ ਤੇ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਇਨਫੋਰਮ ਕਰਿਆ ਤੇ ਪੁਲਿਸ ਪਹੁੰਚੀ ਹੈ। ਬਾਕੀ ਫਿਰ ਪਿੰਡ ਦੇ ਬੰਦੇ ਆਏ, ਉਹਨਾਂ ਨੇ ਸਿਆਣਿਆ ਵੀ ਇਹ ਆਪਣੇ ਪਿੰਡ ਦਾ ਮੁੰਡਾ ਹੈ।
ਕਿਹੋ ਜਿਹਾ ਪਰਿਵਾਰ ਸੀ ਜੀ? ਇਹ ਮੁੰਡਾ ਕੀ ਕੰਮ ਕਰਦਾ ਸੀਗਾ?
ਪਰਿਵਾਰ ਬਹੁਤ ਵਧੀਆ ਜੀ, ਖੇਤੀਬਾੜੀ ਕਰਦੇ ਨੇ ਹਨਾ, ਵਧੀਆ ਆਪਣਾ ਟਾਈਮ ਬਸਰ ਕਰਦੇ ਨੇ। ਇੱਕ ਭਰਾ ਇਹਦਾ ਜਾਣੀ ਕਿ ਫੋਰਨ ਦੇ ਵਿੱਚ ਰਹਿੰਦਾ ਹੈ ਤੇ ਇਹ ਇਕੱਲਾ ਹੀ ਮੁੰਡਾ ਸੀ ਆਪਣਾ ਘਰੇ।
ਕਿਹੜੀ ਕੰਟਰੀ ਗਿਆ ਜੀ ਦੂਸਰਾ ਭਰਾ?
ਇਹੋ ਕੈਨੇਡਾ ਗਿਆ ਹੋਇਆ ਜੀ।
ਕੈਨੇਡਾ ਗਿਆ।
ਹਾਂਜੀ।
ਇਹ ਮੁੰਡਾ ਵੀ ਖੇਤੀ ਕਰਦਾ ਸੀ ਫਾਦਰ ਸਾਹਿਬ ਨਾਲ?
ਹਾਂਜੀ, ਇਹ ਫਾਦਰ ਸਾਹਿਬ ਨਾਲ ਮੁੰਡਾ ਖੇਤੀ ਕਰਦਾ ਸੀ ਜੀ, ਵਧੀਆ।
ਕਾਰਨ ਕੀ ਲੱਗੇ ਤੁਹਾਨੂੰ ਵੀ ਚੀਜ਼ ਹਾਲਾਤ ਜੋ ਦੇਖੇ, ਕੋਈ ਕੁੱਟਮਾਰ ਹੋਈ ਹੋਈ ਸੀ ਇਹਦੇ ਨਾਲ ਜਾਂ ਕਿਸ ਤਰ੍ਹਾਂ ਦੀ?
ਨਹੀਂ, ਆਪਾਂ ਕੁਝ ਕਹਿ ਨਹੀਂ ਸਕਦੇ ਜੀ, ਜਦੋਂ ਮੈਡੀਕਲ ਵਗੈਰਾ ਹੋਊਗਾ ਤਾਂ ਸਾਹਮਣੇ ਆਊ ਤਾਂ ਉਹ ਸਭ ਪਤਾ ਹੀ ਲੱਗ ਜਾਣਾ ਜੀ ਕੀ ਗੱਲ।
ਕੋਈ ਪੁਲਿਸ ਨੇ ਕਾਰਵਾਈ ਵੀ ਕੀਤੀ ਗਈ ਹੈ, ਪਰਚਾ ਵਗੈਰਾ ਦਰਜ ਕੀਤਾ?
ਹਾਂਜੀ।
ਸਾਰਾ ਪਿੰਡ ਨਗਰ ਤੁਸੀਂ ਦੇਖਿਆ ਹੋਊਗਾ ਵੀ ਕੱਲ੍ਹ ਦੇ ਹੈਰਾਨ ਵੀ ਹੋ ਰਹੇ ਆ ਤੇ ਕਿਉਂਕਿ ਜਿਹੜਾ ਇਹ ਮੁੰਡਾ ਕਿਤੇ ਪਾਇਆ ਗਿਆ ਪਿਆ ਸੀਗਾ, ਅਸੀਂ ਤਾਂ ਜੋ ਦੇਖਿਆ ਹੱਥ ਦੇ ਵਿੱਚ ਕੋਈ ਸਪਰੇਅ ਵਾਲਾ ਡੱਬਾ ਫੜਾਇਆ ਗਿਆ ਵੀ ਉਹਦੇ ਨਾਲ ਕੀ ਹੋਇਆ ਕੀ ਨਾ। ਚਾਹੁੰਦੇ ਆ ਵੀ ਇਨਸਾਫ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਜੋ ਵੀ ਇਸ ਤਰ੍ਹਾਂ ਦੇ ਅਨਸਰ ਨੇ ਜਿਨ੍ਹਾਂ ਨੇ ਕੋਈ ਗਲਤ ਕੀਤਾ ਹੈ, ਉਹ ਸਾਹਮਣੇ ਆਉਣ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਮਾਪਿਆਂ ਨੂੰ ਇਨਸਾਫ ਦਿੱਤਾ ਜਾਵੇ। ਜੇ ਘਟਨਾ ਕੋਈ ਹੋਈ ਹੈ ਤਾਂ ਉਸ ਦਾ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ ਹੈ, ਜਿੰਨੇ ਵੀ ਕੀਤੀ ਹੈ। ਸਰਕਾਰ ਨੂੰ ਵੀ ਬੇਨਤੀ ਕਰਦੀ ਹਾਂ ਵੀ ਇਹੋ ਜਿਹੀਆਂ ਘਟਨਾਵਾਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਨੇ ਅੱਗੇ ਲੱਗ ਕੇ, ਤਾਂ ਜੋ ਨੌਜਵਾਨ ਸੁਰੱਖਿਅਤ ਰਹਿਣ। ਇੱਕ ਨੌਜਵਾਨ ਮੁੰਡਾ ਸੀਗਾ, ਛੋਟੀ ਉਮਰ ਸੀਗੀ ਵੀ ਉਹਦੇ ਨਾਲ ਇਹ ਭਾਣਾ ਵਾਪਰਿਆ। ਦੇਖੋ ਹੁਣ ਅਸੀਂ ਕਹਿ ਨਹੀਂ ਸਕਦੇ, ਹੁਣ ਪ੍ਰਸ਼ਾਸਨ ਕੋਲੇ ਹੈਗਾ ਦੋ ਬੰਦੇ ਵੀ ਉਹਨਾਂ ਨੇ ਅਰੈਸਟ ਕੀਤੇ ਆ, ਕਹਿੰਦੇ ਆ ਰਾਤੀ ਪਰਚਾ ਵੀ ਕੀਤਾ।
ਤੇ ਹੁਣ ਅੱਗੇ ਪੁਲਿਸ ਨੇ ਵੀ ਦੱਸਣਾ ਵੀ ਕੀ ਹੋਇਆ, ਕਿੱਥੋਂ ਇਹਦੀ ਜੜ ਨਿਕਲੂਗੀ।
ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਹੈ ਜੀ ਇਹ ਡੈੱਡ ਬੋਡੀ?
ਹਾਂਜੀ, ਜੋ ਅਸੀਂ ਪਿੰਡ ਦੇ ਬੰਦੇ ਨੌਜਵਾਨ ਹੈਗੇ ਆ ਜਾਂ ਅਸੀਂ ਸੋਚ ਸਕਦੇ ਹਾਂ ਤਾਂ ਅਸੀਂ ਇਹਨੂੰ ਇੱਕ ਸ਼ੱਕ ਦੇ ਘੇਰੇ 'ਚ ਹੀ ਲਿਜਾ ਸਕਦੇ ਹਾਂ, ਕਿਉਂਕਿ ਅਸੀਂ ਜੋ ਦੇਖਿਆ ਵੀ ਉੱਥੇ ਸਪਰੇਅ ਦਾ ਡੱਬਾ ਉਹਨਾਂ ਦੇ ਹੱਥ ਦੇ ਵਿੱਚ ਫੜਾਇਆ ਗਿਆ ਸੀਗਾ, ਕਿਉਂਕਿ ਜਦੋਂ ਮੌਕੇ 'ਤੇ ਉਹ ਹੱਥ ਦੇ ਵਿੱਚ ਸੀ, ਨਹੀਂ ਕਿਸੇ ਦੀ ਵੀ ਜਾਨ ਨਿਕਲਦੀ ਆ, ਡੱਬਾ ਨਹੀਂ ਫੜ ਸਕਦਾ ਬੰਦਾ ਕੋਈ ਵੀ, ਤਾਂ ਉੱਥੇ ਉਹ ਜੇ ਮੌਤ ਹੁੰਦੀ ਆ ਇਸ ਤਰ੍ਹਾਂ ਦੇ ਕਾਰਨ ਕਰਕੇ ਸਪਰੇਅ ਨਾਲ, ਤਾਂ ਉੱਥੇ ਜਗ੍ਹਾ ਵੀ ਬਹੁਤ ਪੱਟ ਦੂਗਾ, ਜਿਹਦੀ ਜਾਨ ਨਿਕਲਦੀ ਆ ਉਹ ਬਹੁਤ ਕੁਛ ਕਰਦਾ, ਪਰ ਉੱਥੇ ਲਾਸ਼ ਨੂੰ ਧਰਿਆ ਗਿਆ। ਉੱਥੇ ਸਾਰੀ ਲਾਸ਼ ਧਰ ਕੇ ਉਦੋਂ ਬਾਅਦ ਉਹਦੀ ਕੀ ਹੋਇਆ, ਉਹ ਖਿਡੌਣਾ ਖੇਡੇ 'ਚ ਵੀ ਇੱਕ ਚੀਜ਼ ਜਾਂਦੀ ਹੈ ਵੀ ਜਦੋਂ ਤੁਸੀਂ ਕਿਸੇ ਨੂੰ ਲੈ ਕੇ ਗਏ ਹੋ ਤਾਂ ਉਹਦੇ ਬਾਲੀ ਵਾਰਸ ਤੁਸੀਂ ਬਣ ਜਾਂਦੇ ਹੋ, ਕਿ ਮਾਂ-ਬਾਪ ਨੇ ਉਹਨਾਂ ਦਾ ਹੀ ਨਾਂ ਰੱਖਣਾ ਵੀ ਭਾਈ ਤੁਸੀਂ ਘਰੋਂ ਲੈ ਕੇ ਗਏ ਹੋ। ਜਾਂ ਤਾਂ ਉਹ ਸਮਾ ਜਾਂਦੇ, ਆਪਾਂ ਇਹ ਚੀਜ਼ ਨੂੰ ਫਿਰ ਮੰਨ ਲੈਂਦੇ ਵੀ ਯਾਰ ਉਹ ਘਰੇ ਸਮਾ ਗਏ। ਪਰ ਹੁਣ ਉਹਨਾਂ ਨੇ ਕੀ ਕਿਹਾ ਉਹਨਾਂ ਮੈਨੂੰ ਇੰਨਾ ਧਿਆਨ 'ਚ ਨਹੀਂ, ਬਸ ਇੰਨਾ ਕੁ ਜ਼ਰੂਰ ਪਤਾ ਲੱਗਿਆ ਵੀ ਉਹ ਕਹਿੰਦੇ ਆ ਵੀ ਅਸੀਂ ਮੰਡੀ ਦੇ ਵਿੱਚ ਛੱਡ ਗਏ ਸੀ। ਜੇ ਛੱਡ ਗਏ ਸੀ, ਉਹ ਕਿਹਦੇ ਸਾਹਮਣੇ ਛੱਡ ਗਏ ਸੀਗੇ? ਤਾਰਿਆ ਕਿਸੇ ਨੇ ਤਾਂ ਦੇਖਿਆ ਹੋਊਗਾ ਉੱਤਰਦਾ। ਤੇ ਨਾਲ ਹੀ ਮੇਰੀ ਗੱਲ ਵੀ ਹੋਈ ਸੀਗੀ, ਉਹ ਕਹਿੰਦੇ ਸੀ ਵੀ ਅਸੀਂ ਕਿਸੇ ਤੁਹਾਡੇ ਪਿੰਡ ਦੇ ਰਮਦਾਸੀਆ ਭਾਈਚਾਰਾ ਉੱਧਰ ਵੀ ਉਹਨਾਂ ਦੇ ਮੁੰਡੇ ਨਾਲ ਸਕੂਟਰੀ 'ਤੇ ਬਿਠਾ ਤਾ, ਉਹ ਲੈ ਗਿਆ। ਉਹ ਹੁਣ ਸਕੂਟਰੀ ਵਾਲੇ ਮੁੰਡੇ ਨੂੰ ਤਾਂ ਉਹੀ ਦੱਸ ਸਕਦੇ ਆ। ਫਿਰ ਉਹਨਾਂ ਨੇ ਜਦੋਂ ਉਹ ਘਰੇ ਵੀ ਗਏ ਆ ਇੱਕ ਵਾਰੀ, ਜਿਹੜੇ ਉਹਨਾਂ ਦੀ ਮਾਤਾ ਦੇ ਦੱਸਣ ਦੇ ਕਾਰਨ ਉਹਨਾਂ ਦੀ ਮਾਤਾ ਨੇ ਪੁੱਛਿਆ ਵੀ ਉਹ ਜੱਸੀ ਕਿੱਥੇ ਆ, ਉਹ ਕਹਿੰਦੇ ਵੀ ਗੱਡੀ 'ਚ ਸੁੱਤਾ ਪਿਆ। ਉਹਨਾਂ ਦੀ ਮਾਤਾ ਦੇ ਇਹ ਬੋਲ ਸੀਗੇ। ਉਸ ਤੋਂ ਬਾਅਦ 100 ਗੱਲਾਂ ਨਿਕਲ ਕੇ ਆ ਰਹੀਆਂ ਨੇ, ਪੂਰਾ ਪ੍ਰੋਪਰ ਹਜੇ ਜਾਂਚ ਦਾ ਵਿਸ਼ਾ, ਜੋ ਵੀ ਗਾਹਾਂ ਜਾ ਕੇ ਹੁਣ ਜਾਂਚ ਕਰੂਗੀ ਪੁਲਿਸ ਪ੍ਰਸ਼ਾਸਨ ਨੇ ਵਧੀਆ ਢੰਗ ਨਾਲ ਜਾਂਚ ਕਰਕੇ ਸਾਡੇ ਨਗਰ ਨੂੰ ਔਰ ਉਹਦੇ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਅਸੀਂ ਬੇਨਤੀ ਕਰਦੇ ਹਾਂ ਸਰ।
ਜਾਂਚ ਦਾ ਵਿਸ਼ਾ। ਜੀ, ਇਹ ਕਿੱਥੋਂ ਦਾ ਰਹਿਣ ਵਾਲਾ ਜੀ ਮੁੰਡਾ ਜਿਹਦਾ ਮਰਡਰ ਹੋਇਆ ਜੀ ਇਹ, ਔਰ ਕੀ ਕਾਰਵਾਈ ਹੋ ਰਹੀ ਹੈ ਜੀ?
ਹਾਂਜੀ, ਇੱਕ ਸਾਡੇ ਕੋਲੇ ਕੱਲ ਖਨਾਲ ਕਲਾਂ ਦਾ ਇੰਸੀਡੈਂਸ ਆਇਆ ਸੀਗਾ, ਜਿਸ 'ਚ ਅਸੀਂ ਜਿਹੜਾ ਬਾਡੀ ਮਿਲੀ ਸੀਗੀ ਇੱਕ ਲਵਾਰਸ ਲਾਸ਼, ਜਿਸ 'ਚ ਉਹਦੇ ਪਿਤਾ ਦੇ ਬਿਆਨ ਦੇ ਮੁਤਾਬਕ ਅਸੀਂ 302 ਦਾ ਪਰਚਾ ਦਰਜ ਕਰ ਦਿੱਤਾ ਦੋਸ਼ੀਆਂ 'ਤੇ, ਤੇ ਦੋਸ਼ੀ ਜਿਹੜੇ ਉਹ ਅਰੈਸਟ ਕਰ ਲਏ ਨੇਗੇ।
ਇਹ ਕਿੱਥੋਂ ਦੇ ਵਿਅਕਤੀ ਨੇ ਜੀ ਜਿਹੜੇ ਦੋਸ਼ੀ ਨੇ?
ਇਹ ਖਨਾਲ ਖੁਰਦ ਦੇ ਵਿਅਕਤੀ ਨੇ ਜੀ।
ਠੀਕ। ਇਹ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੇ ਮੁੰਡਿਆਂ ਦੀ ਜਿਹੜੇ ਜੋ ਅਰੈਸਟ ਕੀਤੇ ਨੇ?
ਇਹ ਜਿਹੜੇ ਅਰੈਸਟ ਕੀਤੇ ਆ ਮੁੰਡੇ ਅਸੀਂ, ਇੱਕ ਇਹਦੀ ਉਮਰ ਹੈਗੀ ਆ 21 ਸਾਲ ਤੇ ਇੱਕ ਦੀ ਹੈਗੀ ਆ 26 ਸਾਲ।
ਇਹਦੇ ਕਾਰਨ ਦਾ ਪਤਾ ਲੱਗਿਆ ਜੀ ਕਿਉਂ ਮਰਡਰ ਕੀਤਾ ਜੀ ਇਹਨਾਂ ਨੇ?
ਨਹੀਂ, ਹਾਲੇ ਅਸੀਂ ਤਫਤੀਸ਼ ਕਰ ਰਹੇ ਹਾਂ। ਅੱਜ ਇਹਨਾਂ ਦਾ ਰਿਮਾਂਡ ਲਿਆ 2 ਦਿਨ ਦਾ, ਉਹ ਅੱਗੇ ਜੋ ਤਫਤੀਸ਼ 'ਚ ਆਊਗਾ ਫਿਰ ਦੱਸਾਂਗੇ ਜੀ।
ਇਹਦੀ ਜਿਹੜੀ ਬੋਡੀ ਸੀ ਜੀ ਸਰ, ਉਹਦੇ ਹਾਲਾਤ ਕਹੇ ਜਿਹੇ ਸੀਗੇ ਜਦੋਂ ਮਿਲੀ ਹੈ ਜੀ?
ਇਹ ਜਿਹੜੀ ਬਾਡੀ ਮਿਲੀ ਆ ਜੀ, ਇਹ ਲਾਸ਼ ਲਵਾਰਸ ਮਿਲੀ ਸੀਗੀ ਤੇ ਇਹਦੇ ਨੇੜੇ ਸੀਗੀ ਜੋ ਇੱਕ ਜਿਹੜੀ ਜ਼ਹਿਰੀਲੀ ਚੀਜ਼ ਦੀ ਸ਼ੀਸ਼ੀ ਪਈ ਸੀ ਤੇ ਮੂੰਹ ਚੋਂ ਜਿਹੜੀ ਝੱਗ ਆ ਰਹੀ ਸੀਗੀ ਜੀ।
ਕੀ ਪਰਿਵਾਰ ਮੰਗ ਕਰ ਰਿਹਾ ਜੀ?
ਪਰਿਵਾਰ ਦੇ ਮੁਤਾਬਕ ਜੋ ਬਣਦੀ ਕਾਰਵਾਈ ਆ ਜੀ, ਅਸੀਂ ਸਖਤ ਤੋਂ ਸਖਤ ਐਕਸ਼ਨ ਜਿਹੜਾ ਹੈਗਾ, ਜੋ ਤੁਹਾਨੂੰ ਦੱਸਿਆ ਪਹਿਲਾਂ ਵੀ 302 ਦੀ FIR ਦਰਜ ਕੀਤੀ ਹੈ ਜੀ ਅਸੀਂ, ਤੇ ਅਸੀਂ ਜਿਹੜੇ ਹੈਗੇ ਆ ਦੋਸ਼ੀਆਂ ਨੂੰ 12 ਘੰਟੇ ਦੇ ਅੰਦਰ ਅੰਦਰ ਅਰੈਸਟ ਕਰ ਲਿਆ ਜੀ।
ਹੋਰ ਵੀ ਕੋਈ ਜਾਂਚ ਚੱਲ ਰਹੀ, ਕੋਈ ਹੋਰ ਬੰਦੇ ਨਾਲ ਹੋਣ ਜੀ ਇਹਨਾਂ ਦੇ?
ਹਾਂ, ਉਹ ਤਫਤੀਸ਼ ਜਾਰੀ ਹੈ ਜੀ ਸਾਡੀ, ਜਿਵੇਂ ਵੀ ਹੋਊਗਾ ਕਾਨੂੰਨ ਅਨੁਸਾਰ ਉਹ ਕਾਰਵਾਈ ਕਰਾਂਗੇ ਜੀ।
ਸੰਸਕਾਰ ਹੋ ਗਿਆ ਜੀ ਮੁੰਡੇ ਦਾ?